ਕਿੰਨੇ ਕੁ ਜਿਹੜੇ ਸਰਪੰਚ ਇਸ ਵਾਰ ਚੋਣ ਲੜ ਰਹੇ ਨੇ ਇਲਾਕੇ ਦੇ ਵਿੱਚ, ਕਿੰਨੇ ਪਿੰਡਾਂ ਦੇ ਤੇ ਕਿੰਨੇ ਕੁ ਪੰਚ?
ਜਿਹੜੇ ਸਾਡੇ ਕੋਲ ਫਾਰਮ ਆਏ ਆ, ਉਹ ਤਿੰਨ ਸੌ ਬਵੰਜਾ ਫਾਰਮ ਸਰਪੰਚਾਂ ਲਈ ਆਏ ਆ ਤੇ ਨੌਂ ਸੌ ਪੰਦਰਾਂ ਫਾਰਮ ਜਿਹੜੇ ਸੀ ਉਹ ਪੰਚਾਂ ਲਈ ਆਏ ਸੀ।
ਹਾਂਜੀ। ਕਿੰਨੀਆਂ ਕੁ ਫਾਈਲਾਂ ਰਿਜੈਕਟ ਹੋਈਆਂ ਨੇ ਪੰਚਾਂ ਸਰਪੰਚਾਂ ਦੀਆਂ, ਕਿੰਨੀਆਂ ਕੁ ਬਚੀਆਂ ਨੇ ਵਾਪਸ?
ਹੁਣ ਤੱਕ ਹਜੇ ਇੱਕ ਰਿਪੋਰਟ ਕੰਪਲੀਟ ਤਾਂ ਨਹੀਂ ਆਈ ਹੈ, ਇੱਕ ਦੋ ਕਲਸਟਰਸ ਦੀ ਰਹਿੰਦੀ ਹੈ।
ਹਾਂਜੀ। ਹਾਂਜੀ।
ਤੇ ਜਿਹੜੀ ਹੁਣ ਤੱਕ ਰਿਪੋਰਟ ਆਈ ਹੈ, ਉਹਦੇ ਚ ਤਿੰਨ ਸਾਡੇ ਸਰਪੰਚ ਜਿਹੜੇ ਕੈਂਡੀਡੇਟ ਸੀ ਉਹਨਾਂ ਦੇ ਕਾਗਜ਼ ਰੱਦ ਹੋਏ ਤੇ ਚੌਵੀ ਦੇ ਕਰੀਬ ਸਾਡੇ ਪੰਚਾਂ ਦੇ ਕਾਗਜ਼ ਰੱਦ ਹੋਏ।
ਜ਼ਿਆਦਾਤਰ ਦੀ ਕ- ਕਿਸ ਤਰੀਕੇ ਦੇ ਇਤਰਾਜ਼ ਆਏ ਨੇ ਪੰਚਾਂ ਸਰਪੰਚਾਂ ਦੇ ਖਿਲਾਫ? ਤੁਹਾਡੇ ਕੋਲ ਤਾਂ ਪੂਰੀਆਂ ਅ, ਸ਼ਿਕਾਇਤਾਂ ਆਈਆਂ ਹੋਣੀਆਂ, ਕਿ ਉਹ ਸ਼ਿਕਾਇਤਾਂ ਕਿਹੜੇ ਕਿਹੜੇ ਕੰਮ ਨੂੰ ਲੈ ਕੇ ਆਈਆਂ ਨੇ, ਕਿਹਨਾਂ ਨੇ?
ਜ਼ਿਆਦਾ ਤਾਂ ਨ- ਨ- ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਆਈਆਂ ਜਾਂ ਕਿਸੇ ਦੀ ਕੋਈ ਦੇਣਦਾਰੀ ਹੈਗੀ ਹੈ ਕਿਸੇ ਸਰਕਾਰੀ ਮਹਿਕਮੇ ਦੀ, ਇਹਦੇ ਰਿਲੇਟਡ ਕੰਪਲੇਂਟਸ ਆਈਆਂ।
ਹੂੰ। ਪੰਜਾਬ ਸਰ ਸਮੇਂ ਦੀ ਸਰਕਾਰ ਦਾ ਬਹੁਤ ਦਬਾਅ ਹੈ ਅਫਸਰਾਂ ਦੇ ਉੱਤੇ, ਕੋਈ ਇਦਾਂ ਦੀ ਗੱਲ ਹੈ ਸਾਹਮਣੇ ਕਿ ਕੋਈ ਇਸ ਤਰੀਕੇ ਦਾ ਕੋਈ ਦਬਾਅ? ਪੰਜਾਬ ਦੇ ਵਿੱਚ ਪੰਦਰਾਂ ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਲਗਾਤਾਰ ਹੁਣ ਮਾਹੌਲ ਪਿੰਡਾਂ ਦੇ ਵਿੱਚ ਬਣਿਆ ਹੋਇਆ। ਆਪਣਾ ਆਪਣਾ ਪ੍ਰਚਾਰ ਪਿੰਡਾਂ ਦੇ ਸਰਪੰਚਾਂ ਪੰਚਾਂ ਵੱਲੋਂ ਕੀਤਾ ਜਾ ਰਿਹਾ ਹੈ, ਵਾਅਦੇ ਕੀਤੇ ਜਾ ਰਹੇ ਨੇ ਲੋਕਾਂ ਨਾਲ। ਪੰਜ ਸਾਲ ਦਾ ਇੱਕ ਕਾਰਜਕਾਲ ਸਰਪੰਚ ਨੂੰ ਦੇਣਾ ਹੁੰਦਾ ਹੈ। ਕਾਫੀ ਲੋਕ ਹੁਣ ਸਮਝਦਾਰ ਨੇ, ਉਹ ਸਮਝਦਾਰੀ ਦੇ ਨਾਲ ਹੀ ਵੋਟ ਪਾਉਣਗੇ। ਭਾਵੇਂ ਕਿ ਅ, ਕਾਫੀ ਇਹ ਵੀ ਲੋਕਾਂ ਵੱਲੋਂ ਕਿਹਾ ਜਾਂਦਾ ਕਿ ਅਸੀਂ ਹੁਣ ਨਸ਼ੇ ਨੂੰ ਦੇ ਲਈ ਜਾਂ ਫਿਰ ਪੈਸੇ ਲੈ ਕੇ ਵੋਟ ਨਹੀਂ ਪਾਵਾਂਗੇ, ਪਰ ਇਸ ਨੂੰ ਲੈ ਕੇ ਹੁਣ ਨਾਮਜ਼ਦਗੀ ਪੱਤਰ ਜਿਹੜੇ ਭਰ ਦਿੱਤੇ ਗਏ ਨੇ। ਦੂਜੇ ਪਾਸੇ ਹੁਣ ਜਿਹੜੇ ਸਰਪੰਚਾਂ ਨੇ ਕੋਈ ਜਿਹੜੇ ਨਾਮਜ਼ਦਗੀ ਪੱਤਰ ਭਰੇ ਨੇ, ਕਾਗਜ਼ ਵਾਪਸ ਲੈਣ ਦੀ ਸੱਤ ਤਰੀਕ ਹੈ ਤੇ ਨਾਲ ਦੀ ਨਾਲ ਹੁਣ ਕੁਝ ਸਰਪੰਚਾਂ ਦੀਆਂ ਸ਼ਿਕਾਇਤਾਂ ਵੀ ਜਿਹੜੀਆਂ ਪ੍ਰਸ਼ਾਸਨ ਕੋਲ ਪਹੁੰਚੀਆਂ ਨੇ। ਇਸ ਨੂੰ ਲੈ ਕੇ ਬੀਡੀਪੀਓ ਦਫ਼ਤਰ ਵਿੱਚ ਅਸੀਂ ਪਹੁੰਚੇ ਹੋਏ ਹਾਂ। ਬਲਾਕ ਮਾਜਰੀ, ਹਲਕਾ ਖਰੜ ਦਾ ਬਲਾਕ ਹੈ, ਜਿੱਥੇ ਕਿ ਤੇਰਾਂ ਕਲਸਟਰ ਜਿਹੜੇ ਬਣਾਏ ਗਏ ਨੇ। ਇਸ ਨੂੰ ਲੈ ਕੇ ਅਮਨਦੀਪ ਚਾਵਲਾ ਸਾਡੇ ਨਾਲ ਨੇ, ਅ, ਜਿਹੜੇ ਇੰਚਾਰਜ ਨੇ ਇਸ ਚੋਣਾਂ ਦੇ ਵਿੱਚ ਇਸ ਇਲਾਕੇ ਦੇ। ਸਰ, ਜਿਹੜੀਆਂ ਇਹ ਚੋਣਾਂ ਹੋਣ ਜਾ ਰਹੀਆਂ ਨੇ ਪੰਦਰਾਂ ਅਕਤੂਬਰ ਨੂੰ, ਕਾਫੀ ਤੁਸੀਂ ਪੂਰਾ ਏਰੀਆ ਸੰਭਾਲ ਰਹੇ ਹੋ, ਤੇਰਾਂ ਕਲਸਟਰ ਬਣਾਏ ਗਏ ਨੇ, ਕਾਫੀ ਮਾਹੌਲ ਜਿਹੜਾ ਚੋਣਾਂ ਦਾ ਬਣਿਆ ਹੋਇਆ, ਤਾਂ ਕਿੰਨੇ ਕੁ ਜਿਹੜੇ ਸਰਪੰਚ ਇਸ ਵਾਰ ਚੋਣ ਲੜ ਰਹੇ ਨੇ ਇਲਾਕੇ ਦੇ ਵਿੱਚ, ਕਿੰਨੇ ਪਿੰਡਾਂ ਦੇ ਤੇ ਕਿੰਨੇ ਕੁ ਪੰਚ ਜੀ?
ਦੇਖੋ, ਜਿਹੜਾ ਐਗਜ਼ੈਕਟ ਨੰਬਰ ਹੈ ਉਹ ਤਾਂ ਨੋਮੀਨੇਸ਼ਨ ਦਾ ਜੋ ਵਿਡਰਾਲ ਹੈਗਾ ਸੱਤ ਤਰੀਕ ਨੂੰ, ਉਹ ਤੋਂ ਬਾਅਦ ਪਤਾ ਲੱਗੂਗਾ ਕਿ ਉਮੀਦਵਾਰ ਕਿੰਨੇ ਸਾਡੇ ਕੋਲ ਰਹਿ ਗਏ ਨੇ।
ਹਾਂਜੀ। ਹਾਂਜੀ।
ਜਿਹੜੇ ਸਾਡੇ ਕੋਲ ਫਾਰਮ ਆਏ ਆ, ਉਹ ਤਿੰਨ ਸੌ ਬਵੰਜਾ ਫਾਰਮ ਸਰਪੰਚਾਂ ਲਈ ਆਏ ਆ ਤੇ ਨੌਂ ਸੌ ਪੰਦਰਾਂ ਫਾਰਮ ਜਿਹੜੇ ਸੀ ਉਹ ਪੰਚਾਂ ਲਈ ਆਏ ਸੀ।
ਹਾਂਜੀ। ਅੱਛਾ ਸਰ, ਇਤਰਾਜ਼ਬਾਜ਼ੀ ਅੱਜ ਦੇਣੀ ਸੀ ਕਈ ਲੋਕਾਂ ਵੱਲੋਂ ਸਰਪੰਚਾਂ ਦੇ ਖਿਲਾਫ ਵੀ, ਪੰਚਾਂ ਦੇ ਖਿਲਾਫ ਵੀ, ਕਿਸੇ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ, ਕਿਸੇ ਨੇ ਗਲੀ ਤੇ ਕਬਜ਼ਾ ਕੀਤਾ ਹੋਇਆ, ਪੰਚਾਇਤੀ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ। ਕਿੰਨੀਆਂ ਕੁ ਫਾਈਲਾਂ ਰਿਜੈਕਟ ਹੋਈਆਂ ਨੇ ਪੰਚਾਂ ਸਰਪੰਚਾਂ ਦੀਆਂ, ਕਿੰਨੀਆਂ ਕੁ ਬਚੀਆਂ ਨੇ ਵਾਪਸ?
ਅ, ਦੇਖੋ, ਅ, ਜੋ ਸਾਡੇ ਕੋਲ ਸ਼ਿਕਾ- ਸ਼ਿਕਾਇਤਾਂ ਦਿੱਤੀਆਂ ਸੀ ਆਰ ਓ ਸਾਹਿਬਾਨ ਨੂੰ ਮੌਕੇ ਤੇ ਲੋਕਾਂ ਨੇ ਦਿੱਤੀਆਂ ਜਾਂ ਬੀ ਡੀ ਓ ਸਾਹਿਬਾਨ ਨੂੰ ਦਿੱਤੀਆਂ, ਉਹਨਾਂ ਦਾ ਮੌਕੇ ਤੇ ਨਿਪਟਾਰਾ ਕੀਤਾ ਗਿਆ।
ਹਾਂਜੀ। ਹਾਂਜੀ। ਹਾਂਜੀ।
ਤੇ ਜਿਹੜੇ ਜੋ ਕਾਗਜ਼ ਰੱਦ ਹੋਣ ਦੀ ਗੱਲ ਹੈ, ਉਹਦੇ ਕਈ ਰੀਜ਼ਨ ਹੋ ਸਕਦੇ ਆ ਜਿਹੜੇ ਇਲੈਕਸ਼ਨ ਕਮਿਸ਼ਨ ਵੱਲੋਂ ਹਦਾਇਤਾਂ ਹੈਗੀਆਂ।
ਹੂੰ। ਹਾਂਜੀ।
ਕਿਸੇ ਦੀ ਏਜ ਪੂਰੀ ਨਹੀਂ ਹੁੰਦੀ ਹੈ ਜਾਂ ਕਿਸੇ ਦੇ ਪ੍ਰਪੋਜ਼ਰ ਸੇਮ ਵਾਰਡ ਦੇ ਨਹੀਂ ਹੈ ਜਾਂ ਇੱਦਾਂ ਦੀ ਹੋਰ ਵੀ ਹੈ, ਕਿਸੇ ਦਾ ਸਰਟੀਫਿਕੇਟ ਨਹੀਂ ਕੈਟੇਗਰੀ ਦਾ ਸ਼ਾਮਲ।
ਹਾਂਜੀ। ਹੂੰ। ਹਾਂਜੀ। ਹਾਂਜੀ।
ਉਸ ਬੇਸ ਤੇ ਸਾਡੇ ਕੋਲ ਹੁਣ ਤੱਕ ਹਜੇ ਇੱਕ ਰਿਪੋਰਟ ਕੰਪਲੀਟ ਤਾਂ ਨਹੀਂ ਆਈ ਹੈ, ਇੱਕ ਦੋ ਕਲਸਟਰਸ ਦੀ ਰਹਿੰਦੀ ਹੈ।
ਹਾਂਜੀ। ਹਾਂਜੀ।
ਤੇ ਜਿਹੜੀ ਹੁਣ ਤੱਕ ਰਿਪੋਰਟ ਆਈ ਹੈ, ਉਹਦੇ ਚ ਤਿੰਨ ਸਾਡੇ ਸਰਪੰਚ ਜਿਹੜੇ ਕੈਂਡੀਡੇਟ ਸੀ ਉਹਨਾਂ ਦੇ ਕਾਗਜ਼ ਰੱਦ ਹੋਏ ਆ ਤੇ ਚੌਵੀ ਦੇ ਕਰੀਬ ਸਾਡੇ ਪੰਚਾਂ ਦੇ ਕਾਗਜ਼ ਰੱਦ ਹੋਏ।
ਹੂੰ। ਕੁਛ ਵੇਰਵਾ ਦਓਗੇ ਕਿਹੜੇ ਕਿਹੜੇ ਪਿੰਡਾਂ ਦੇ ਹੋਏ ਨੇ, ਕਿਉਂਕਿ ਦਰਸ਼ਕ ਸਾਡੇ ਦੇਖਣਗੇ ਤਾਂ ਉਹਨਾਂ ਨੂੰ ਪਤਾ ਲੱਗ ਸਕੇ ਕਿਹੜੇ ਕਿਹੜੇ ਪਿੰਡ ਦੇ ਪੰਚਾਂ ਦੇ ਸਰਪੰਚਾਂ ਦੇ ਹੋਏ ਨੇ।
ਨਹੀਂ, ਉਹ ਉਹਦੀ ਜਾਣਕਾਰੀ ਆਰ ਓ ਸਾਹਿਬਾਨ ਦੇਣਗੇ, ਕਿਉਂਕਿ ਇੱਕ ਸੌ ਇੱਕ ਪਿੰਡ ਹੈਗਾ ਤੇ ਅਸੀਂ ਜਿਹੜੀ ਅੱਜ ਰਿਪੋਰਟ ਭੇਜ ਰਹੇ ਹਾਂ, ਅਸੀਂ ਕਲਸਟਰ ਵਾਈਜ਼ ਹੀ ਭੇਜ ਰਹੇ ਹਾਂ, ਉਹਨਾਂ ਤੋਂ ਕੰਬਾਈਨਡ ਰਿਪੋਰਟ ਲੈ ਕੇ ਭੇਜ ਰਹੇ ਹਾਂ।
ਹਾਂਜੀ। ਹੂੰ ਹੂੰ ਜ਼ਿਆਦਾਤਰ ਦੀ ਕ- ਕਿਸ ਤਰੀਕੇ ਦੇ ਇਤਰਾਜ਼ ਆਏ ਨੇ ਪੰਚਾਂ ਸਰਪੰਚਾਂ ਦੇ ਖਿਲਾਫ? ਤੁਹਾਡੇ ਕੋਲ ਤਾਂ ਪੂਰੀਆਂ ਅ, ਸ਼ਿਕਾਇਤਾਂ ਆਈਆਂ ਹੋਣੀਆਂ, ਕਿ ਉਹ ਸ਼ਿਕਾਇਤਾਂ ਕਿਹੜੇ ਕਿਹੜੇ ਕੰਮ ਨੂੰ ਲੈ ਕੇ ਆਈਆਂ ਨੇ ਕਿ ਇਹਨਾਂ ਨੇ ਇਹ ਕੰਮ ਕੀਤਾ ਹੋਇਆ ਜਾਂ ਇਹਨਾਂ ਦੀ ਇਹ ਗਲਤੀ ਹੈ?
ਜ਼ਿਆਦਾ ਤਾਂ ਨ- ਨ- ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਆਈਆਂ ਜਾਂ ਕਿਸੇ ਦੀ ਕੋਈ ਦੇਣਦਾਰੀ ਹੈਗੀ ਹੈ ਕਿਸੇ ਸਰਕਾਰੀ ਮਹਿਕਮੇ ਦੀ, ਇਹਦੇ ਰਿਲੇਟਡ ਕੰਪਲੇਂਟਸ ਆਈਆਂ ਤੇ ਉਹਨਾਂ ਦਾ ਮੌਕੇ ਤੇ ਨਿਪਟਾਰਾ ਕੀਤਾ ਗਿਆ।
ਹੂੰ ਹਾਂਜੀ। ਹੂੰ ਵੈਰੀਫਾਈ ਕੀਤਾ ਗਿਆ ਪੂਰਾ ਜੀ?
ਹਾਂਜੀ ਹਾਂਜੀ, ਬਿਲਕੁਲ ਵੈਰੀਫਾਈ ਉਹਨਾਂ ਨੂੰ ਕੀਤਾ ਗਿਆ।
ਕੁਝ ਉਹਨਾਂ ਦਾ ਅ, ਵਿੱਚ ਨਿਪਟਾਰਾ ਹੋ ਗਿਆ ਸਾਰੀ ਪਹਿਲਾਂ ਦਾ ਕੁਛ?
ਸਾਰੀਆਂ ਦਾ ਹੋ ਗਿਆ ਜੀ, ਜਿੰਨੀਆਂ ਸ਼ਿਕਾਇਤਾਂ ਆਈਆਂ ਸਾਰੀਆਂ ਦਾ ਨਿਪਟਾਰਾ ਕਰ ਦਿੱਤਾ ਗਿਆ, ਤਾਂ ਹੀ ਫਾਈਨਲ ਰਿਪੋਰਟ ਬਣੀ ਹੈ, ਕਿਉਂਕਿ ਉਹਨਾਂ ਸ਼ਿਕਾਇਤਾਂ ਨੂੰ ਜਦੋਂ ਆਪਾਂ ਡਿਸਾਈਡ ਕਰਾਂਗੇ ਉਦੋਂ ਹੀ ਕੈਂਡੀਡੇਟ ਜਿਹੜਾ ਹੈ ਜਿਹਦੇ ਤੇ ਓਬਜੈਕਸ਼ਨ ਹੈ ਉਹਦੀ ਜਿਹੜੀ ਨੋਮੀਨੇਸ਼ਨ ਹੈ ਉਹ ਡਿਸਾਈਡ ਹੋਊਗੀ ਕਿ ਵੈਲਿਡ ਹੈ ਜਾਂ ਆਪਾਂ ਉਹਨੂੰ ਰੱਦ ਕਰਨਾ।
ਹੂੰ ਹੂੰ ਅੱਛਾ। ਹੂੰ ਅੱਛਾ, ਕਈ ਪਿੰਡਾਂ ਦੇ ਵਿੱਚ ਕਾਫੀ ਲੋਕਾਂ ਦਾ ਇਹ ਵੀ ਕਹਿਣਾ ਕਿ ਸਾਡੀਆਂ ਵੋਟਾਂ ਜਿਹੜੀਆਂ ਕੱਟ ਗਈਆਂ ਨੇ, ਅਸੀਂ ਐਮ ਪੀ ਵੋਟਾਂ ਪਾਈਆਂ ਨੇ, ਸਾਡੇ ਕੋਲ ਵੋਟਰ ਕਾਰਡ ਵੀ ਨੇ, ਉਸ ਦੇ ਬਾਵਜੂਦ ਸਾਡੀਆਂ ਵੋਟਾਂ ਜਿਹੜੀਆਂ ਕੱਟ ਗਈਆਂ ਨੇ। ਇਸ ਨੂੰ ਲੈ ਕੇ ਕੀ ਕੀਤਾ ਜਾ ਰਿਹਾ? ਕੋਈ ਹੈ ਆਪਸ਼ਨ ਕਿ ਉਹਨਾਂ ਦੀ ਵੋਟਾਂ ਬਹਾਲ ਹੋ ਜਾਣ?
ਇਹਦੇ ਲਈ ਆਪਸ਼ਨ ਅਸੀਂ ਬਹੁਤ ਪਹਿਲਾਂ ਦੇ ਦਿੱਤੀ ਸੀ, ਜਦੋਂ ਇਲੈਕਸ਼ਨ ਅਨਾਊਂਸ ਹੋਏ ਸੀ ਉਦੋਂ ਮਾਨਯੋਗ ਐਸ ਡੀ ਐਮ ਖਰੜ ਜਿਹੜੇ ਈ ਆਰ ਓ ਹੈ ਇਸ ਪੂਰੇ ਬਲਾਕ ਲਈ, ਖਰੜ ਤੇ ਮਾਜਰੀ ਲਈ, ਉਹਨਾਂ ਨੇ ਬਕਾਇਦਾ ਲੈਟਰ ਵੀ ਦਿੱਤਾ ਸੀ ਤੇ ਬੀ ਡੀ ਓ ਸਾਹਿਬਾਨ ਵੱਲੋਂ ਵੀ ਮੁਨਾਦੀ ਕਰਾਈ ਗਈ ਸੀ ਕਿ ਅਗਰ ਕਿਸੇ ਦੀ ਵੋਟ ਕੱਟੀ ਗਈ ਹੈ ਤਾਂ ਉਹ ਨਵਾਂ ਫਾਰਮ ਭਰ ਕੇ ਦੁਬਾਰਾ ਵੋਟ ਬਣਾ ਸਕਦਾ ਤੇ ਉਹਦੀਆਂ ਵੋਟਾਂ ਬਣੀਆਂ ਵੀ ਹੈ ਲੋਕ।
ਹਾਂਜੀ। ਹੂੰ ਹੂੰ ਹਾਂਜੀ। ਹੂੰ ਹੂੰ ਕਈ ਲੋਕਾਂ ਦਾ ਬਾਹਰ ਵੀ ਅਸੀਂ ਦੇਖਿਆ ਕਿ ਗੱਲਾਂ ਸੁਣੀਆਂ ਨੇ, ਇਤਰਾਜ਼ਬਾਜ਼ੀ ਵੀ ਹੈ ਕਿ ਅ, ਸਿਆਸਤ ਦਾ ਸਰ ਸਮੇਂ ਦੀ ਸਰਕਾਰ ਦਾ ਬਹੁਤ ਦਬਾਅ ਹੈ ਅਫਸਰਾਂ ਦੇ ਉੱਤੇ। ਕੋਈ ਇੱਦਾਂ ਦੀ ਗੱਲ ਹੈ ਸਾਹਮਣੇ ਕਿ ਕੋਈ ਇਸ ਤਰੀਕੇ ਦਾ ਕੋਈ ਦਬਾਅ?
ਨਹੀਂ, ਇੱਦਾਂ ਦੀ ਬਿਲਕੁਲ ਕੋਈ ਗੱਲ ਨਹੀਂ ਹੈ। ਇਹ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਊਗੀ, ਬਿਲਕੁਲ ਨਿਊਟਰਲ ਰਹਿ ਕੇ ਅਸੀਂ ਸਾਰੇ ਤੇ ਸਾਡਾ ਸਾਰਾ ਸਟਾਫ ਜੋ ਪੋਲਿੰਗ ਸਟਾਫ ਹੈ, ਸਾਡੇ ਆਰ ਓ ਏ ਆਰ ਓ ਸਾਹਿਬਾਨ ਹੈ, ਬਿਲਕੁਲ ਨਿਊਟਰਲ ਰਹਿ ਕੇ ਚੱਲ ਰਹੇ ਹੈ।
ਹਾਂਜੀ।
ਸਾਡੇ ਲਈ ਹਰ ਬੰਦਾ ਬਰਾਬਰ ਹੈ ਤੇ ਸਾਡੇ 'ਤੇ ਕਿਸੇ ਤਰ੍ਹਾਂ ਦਾ ਕੋਈ ਪ੍ਰੈਸ਼ਰ ਨਹੀਂ।
ਅੱਛਾ, ਕਾਗਜ਼ੀ ਕਾਰਵਾਈ ਪੂਰੀ ਹੋ ਜਾਏਗੀ ਪੰਦਰਾਂ ਤਰੀਕ ਤੱਕ ਸਾਰੀ, ਕਿ ਜਿਹੜਾ ਜਦੋਂ ਇਲੈਕਸ਼ਨ ਹੋਣੇ ਨੇ ਸਾਰਾ ਕੁਛ?
ਨਹੀਂ, ਕਾਗਜ਼ੀ ਕਾਰਵਾਈ ਤਾਂ ਦੇਖੋ ਜਿਹੜੀ ਹੈਗੀ ਉਹਦੇ ਰਿਲੇਟਡ ਉਹ ਅਸੀਂ ਬਹੁਤ ਪਹਿਲਾਂ ਪੂਰੀ ਕਰ ਲਾਂਗੇ।
ਹੂੰ
ਜਿਵੇਂ ਸੱਤ ਤਰੀਕ ਨੂੰ ਨੋਮੀਨੇਸ਼ਨ ਦਾ ਵਿਡਰੋਲ ਹੈਗਾ ਤੇ ਉਸ ਦਿਨ ਅਸੀਂ ਇਲੈਕਸ਼ਨ ਸਿੰਬਲ ਅਲਾਟ ਕਰ ਦਾਂਗੇ, ਉਹਦੇ ਨਾਲ ਹੀ ਫਿਰ ਅਸੀਂ ਜਿਹੜੇ ਹੈ ਬੈਲਟ ਪੇਪਰ ਛਾਪਣ ਦੀ ਜਿਹੜੀ ਪ੍ਰਕਿਰਿਆ ਉਹ ਸ਼ੁਰੂ ਹੋ ਚੁੱਕੀ।
ਹਾਂਜੀ। ਹੂੰ ਠੀਕ ਹੈ, ਬਿਲਕੁਲ, ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਜਿਹੜੇ ਇਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਕੁਝ ਕੁ ਸਰਪੰਚਾਂ ਦੇ ਜਿਹੜੇ ਕਾਗਜ਼ ਰੱਦ ਹੋਏ ਨੇ, ਪੰਚਾਂ ਦੇ ਵੀ ਰੱਦ ਹੋਏ ਨੇ, ਦੂਜੇ ਪਾਸੇ ਕੁਝ ਫਾਈਲਾਂ ਜਿਹੜੀਆਂ ਬਾਕੀ ਨੇ ਜਿਨ੍ਹਾਂ ਨੂੰ ਚੈੱਕ ਕੀਤਾ ਜਾ ਰਿਹਾ ਹੈ। ਤੇ ਇਸ ਨੂੰ ਇੱਕ ਇਤਰਾਜ਼ਬਾਜ਼ੀ ਜਤਾਈ ਗਈ ਸੀ ਪਿੰਡਾਂ ਦੇ ਵਿੱਚ। ਤਾਂ ਬਲਾਕ ਮਾਝੀ ਤੁਹਾਨੂੰ ਖਬਰ ਦਿਖਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਵੀ ਕਰਿਓ। ਜਿਸ ਤਰੀਕੇ ਨਾਲ ਅਮਨਦੀਪ ਚਾਵਲਾ ਇੰਚਾਰਜ ਨੇ ਲਗਾਏ ਹੋਏ ਬੜੇ ਸਹਿਮ ਤਰੀਕੇ ਦੇ ਨਾਲ ਲੋਕਾਂ ਨੂੰ ਅ, ਸ਼ਿਕਾਇਤਾਂ ਸੁਣ ਰਹੇ ਨੇ, ਉਹਨਾਂ ਦੀ ਮੁਸ਼ਕਲਾਂ ਹੱਲ ਕਰ ਰਹੇ ਨੇ। ਤਾਂ ਇਸ ਨੂੰ ਲੈ ਕੇ ਦੇਖਦੇ ਹਾਂ ਪੰਦਰਾਂ ਅਕਤੂਬਰ ਨੂੰ ਜਿਹੜੇ ਇਲੈਕਸ਼ਨ ਹੋ ਰਹੇ ਨੇ, ਸ਼ਾਂਤੀਪੂਰਵਕ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਅਸੀਂ ਕਰਾਵਾਂਗੇ, ਪੂਰੀ ਫੋਰਸ ਲਗਾਈ ਜਾਵੇਗੀ। ਦੂਜੇ ਪਾਸੇ ਕਿਸੇ ਤਰੀਕੇ ਦਾ ਵੀ ਕਿਸੇ ਦਾ ਦਬਾਅ ਨਹੀਂ, ਸਰਕਾਰ ਦਾ ਦਬਾਅ ਨਹੀਂ। ਕਈ ਲੋਕਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਸਮੇਂ ਦੀ ਸਰਕਾਰ ਅਫਸਰਾਂ ਤੋਂ ਦਬਾਅ ਬਣਾ ਰਹੀ ਹੈ, ਕਈਆਂ ਦੇ ਅ, ਫਾਰਮ ਕੱਟੇ ਜਾ ਰਹੇ ਨੇ, ਕਈਆਂ ਫਾਈਲਾਂ ਰਿਜੈਕਟ ਕੀਤੀਆਂ ਜਾ ਰਹੀਆਂ ਨੇ। ਪਰ ਇਹਨਾਂ ਨੂੰ ਦੱਸਿਆ ਕਿ ਇਸ ਤਰੀਕੇ ਦਾ ਦਬਾਅ ਸਾਡੇ ਉੱਤੇ ਨਹੀਂ, ਅਸੀਂ ਜਿਹੜੀਆਂ ਸ਼ਾਂਤੀਪੂਰਵਕ ਤੇ ਨਾਲ ਨਿਰਪੱਖ ਹੋ ਕੇ ਜਿਹੜੀਆਂ ਇਹ ਚੋਣਾਂ ਕਰਵਾਵਾਂਗੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।